ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਇਸ ਵੀਡੀਓ ਨੂੰ ਫੇਸਬੁੱਕ ਪੇਜ ਜਾਂ YouTube channel ਦੇ ਰਾਹੀਂ ਦੇਖ ਰਹੇ ਆ, ਸਵਾਗਤ ਕਰਦੇ ਆ ਸਾਰਿਆਂ ਦਾ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਤਿੰਨ ਤਾਂ ਘੋੜੀਆਂ ਦਿਖਾਉਣੀਆਂ ਨੇ ਸੇਲ ਵਾਲੀਆਂ, ਜਿਨ੍ਹਾਂ ਦੇ ਵਿੱਚੋਂ ਦੋ ਘੋੜੀਆਂ ਹੈਗੀਆਂ ਨੇ ਮਾਰਵਾੜੀ, ਬਹੁਤ ਚੰਗੀਆਂ ਸੋਹਣੀਆਂ ਘੋੜੀਆਂ ਨੇ, ਤੇ ਇੱਕ ਘੋੜੀ ਦੋਸਤੋ ਹੈਗੀ ਆ ਆਹ ਕਾਲੀ ਚੰਬੀ। ਤਿੰਨਾਂ ਦੀ ਆਪਾਂ ਤੁਹਾਨੂੰ ਡਿਟੇਲ ਕਲੀਅਰ ਕਰਦੇ ਆ ਤੇ ਇੱਕ ਆਹ ਟ੍ਰੇਲਰ ਸੇਲ ਕਰਨਾਗਾ, ਹੌਰਸ ਟ੍ਰੇਲਰ, ਇਹ ਵੀ ਵਿਕਾਊ ਆ, ਇਹਦੀ ਵੀ ਗੱਲਬਾਤ ਦੱਸਦੇ ਆ। ਸੋ ਪਹਿਲਾਂ ਜਿਹੜੀ ਡਿਟੇਲ ਆਪਾਂ ਐਸ ਕਾਲੀ ਚੰਬੀ ਘੋੜੀ ਦੀ ਕਲੀਅਰ ਕਰਦੇ ਆ। ਇਹਨੂੰ ਚਾਹੇ ਕਾਲੀ ਚੰਬੀ ਕਹਿ ਲਓ, ਚਾਹੇ ਮਾਰਵਾੜੀ ਕਹਿ ਲਓ। ਵੈਸੇ ਦੇਖਣ ਦੇ ਵਿੱਚ ਤਾਂ ਇਹ ਚੰਬੀ ਘੋੜੀ ਆ, ਪਰ ਮਾਰਵਾੜੀ ਮੈਂ ਤੁਹਾਨੂੰ ਤਾਂ ਕਿਹਾ ਕਿਉਂਕਿ ਬਰੀਡਿੰਗ ਦੇ ਵਿੱਚ ਇਹ ਮਾਰਵਾੜੀ ਬੱਚੇ ਵੀ ਦੇ ਜਾਂਦੀ ਆ। ਪਹਿਲਾਂ ਇਹਨੇ ਲਾਸਟ ਈਅਰ ਜਦੋਂ ਇਹ ਸੂਈ ਆ, ਇਹਨੇ ਕਰਾਮਾਤੀ 2 ਘੋੜੇ ਤੋਂ ਬਹੁਤ ਜ਼ਿਆਦਾ ਚੰਗੀ ਸੋਹਣੀ ਵਛੇਰੀ ਦਿੱਤੀ ਸੀ ਮਾਰਵਾੜੀ, ਤੇ ਹੁਣ ਇਹ ਨੁਕਰੇ ਘੋੜੇ ਤੋਂ ਮੇਟ ਹੋਈ ਵੀ ਆ। 2 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਡੋਡ ਵਾਲੇ ਅਲੀ ਦਾ ਬੱਚਾ ਹੈਗਾ, ਪਿੰਡ ਅਮਲਾ ਸਿੰਘ ਵਾਲੇ, ਸੋਹਣਾ ਨੁਕਰਾ ਘੋੜਾ। ਉਹ ਤੋਂ ਇਹ 2 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੋ ਗਈ ਤੇ ਸੋਹਣੀ ਚੰਗੀ ਘੋੜੀ ਆ। ਉਮਰ ਇਹਦੀ ਤਕਰੀਬਨ 5 ਸਾਲ ਦੇ ਆਸ-ਪਾਸ ਆ ਤੇ ਕੱਦ ਇਹਦਾ 61 ਇੰਚ ਆ ਦੋਸਤੋ। ਸੋ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਸਾਊ ਸ਼ਰੀਫ ਘੋੜੀ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਚਾਹੇ ਇਹ ਤੋਂ ਨੁਕਰਾ ਬੱਚਾ ਲੈ ਲਓ, ਚਾਹੇ ਲੈ ਲਓ ਮਾਰਵਾੜੀ। ਤੇ ਦੂਜੀ ਘੋੜੀ ਹੈਗੀ ਆ ਮਿੱਤਰੋ ਆਹ ਮਹੂਆ ਰੰਗ ਦੀ, ਇੱਕ ਰੰਗੀ ਮਹੂਆ ਘੋੜੀ ਆ ਦੋਸਤੋ। ਇਹ ਪ੍ਰਭਾਤ ਦੀ ਪੋਤੀ ਆ ਤੇ ਗੁਰੂ ਘੋੜੇ ਦੀ ਬੱਚੀ ਆ। ਇੱਕ ਰੰਗੀ ਮਹੂਆ ਗਈ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਮੱਥੇ ਤੇ ਇਹਦੇ ਫੁੱਲ ਆ ਦੋਸਤੋ। ਇਹਦੀ ਵੀ ਉਮਰ ਆ ਜਿਹੜੀ ਤਕਰੀਬਨ 5 5.5 ਸਾਲ ਦੇ ਆਸ-ਪਾਸ ਆ। ਕੱਦ ਇਹਦਾ 60 ਇੰਚ ਆ। ਇਹਨੂੰ ਮੇਟ ਕਰਾਈ ਨੂੰ 1 ਮਹੀਨਾ ਹੋ ਗਿਆ। ਅਲੀ ਕਿਰਲਗੜ੍ਹ ਵਾਲੀ ਲਾਈਨ ਦਾ ਜਿਹੜਾ ਘੋੜਾ ਗਾ ਸਿਤਾਰ, ਬੜਾ ਫੇਮਸ ਘੋੜਾ ਗਾ, ਸ਼ੋ ਵਿਨਰ ਘੋੜਾ ਗਾ, ਬਾਬਾ ਫਾਰਮ ਪਿੰਡ ਖਾਈ ਵਾਲਿਆਂ ਦੇ ਕੋਲੇ ਪੰਜ ਕਲਿਆਣਾ ਘੋੜਾ ਜਿਹੜਾ ਕਾਲੇ ਰੰਗ ਦਾ, ਸ਼ੋਆਂ ਦੇ ਵਿੱਚ ਬੜੀ ਚਰਚਾ ਕਰਾਈ ਆ ਉਸ ਘੋੜੇ ਨੇ। ਉਹ ਤੋਂ ਇਹ 1 ਮਹੀਨਾ ਪਹਿਲਾਂ ਮੇਟ ਕਰਾਈ ਆ ਤੇ ਹਲੇ ਚੈੱਕ ਨਹੀਂ, ਤੁਸੀਂ ਚੈੱਕ ਕਰਵਾ ਕੇ ਘੋੜੀ ਆਪਦੇ ਹਿਸਾਬ ਨਾਲ ਖਰੀਦ ਸਕਦੇ ਹੋ। ਸਵਾਰੀ ਦੇ ਹੱਕ ਨੂੰ, ਤੋਰੇ ਦੇ ਹੱਕ ਨੂੰ ਘੋੜੀ ਚੰਗੀ ਬਹੁਤ ਆ। ਬਣਤਰਾਂ ਵੀ ਬੜੀਆਂ ਚੰਗੀਆਂ ਨੇ, ਬਰੀਕੀਆਂ ਦੇ ਵਿੱਚ ਆ ਘੋੜੀ, ਮਜ਼ਬੂਤ ਵੀ ਆ ਤੇ ਸ਼ੋਅ ਵੀ ਕਰਦੀ ਆ। ਕੰਨ ਕੁੰਨ ਵੀ ਸੁਨੱਖੇ ਆ। ਚਾਲਾਂ ਛੋਟੀਆਂ ਵੱਡੀਆਂ ਕਈ ਪ੍ਰਕਾਰ ਦੀਆਂ ਇਹਦੇ ਵਿੱਚ ਤਿੰਨ ਚਾਰ ਚਾਲਾਂ ਹੈਗੀਆਂ ਨੇ। ਘੋੜੀ ਸੁਨੱਖੀ ਆ, ਬੇਲ ਬੂਲ ਵੀ ਲੰਮੀ ਲੰਝੀ ਬੜੀ ਆ, ਕੁੱਲ ਮਿਲਾ ਕੇ ਚੰਗੀ ਬਹੁਤ ਆ। ਤੇ ਤੀਜੀ ਘੋੜੀ ਹੈਗੀ ਆ ਮਿੱਤਰੋ ਆਹ ਕਾਲੀ ਕਮੈਤ ਰੰਗ ਦੀ, ਕਮੈਤ ਕਾਲਾ ਜਿਹਾ ਰੰਗ ਆ ਇਹਦਾ। ਇਹਦੀ ਉਮਰ 6 ਸਾਲ ਆ ਤੇ ਕੱਦ ਇਹਦਾ ਵੀ 60 ਇੰਚ ਆ। ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ ਤੇ ਸਭ ਤੋਂ ਵੱਡੀ ਗੱਲ ਆ ਜਿਹੜੀ, ਘੋੜੀ ਦੀ ਬੇਲ ਬਹੁਤ ਜ਼ਿਆਦੇ ਆ, ਲੰਮੀ ਲੰਝੀ ਬੜੀ ਆ। ਗਰਦਨ ਦੀ ਲੰਬਾਈ ਚੈੱਕ ਕਰੋ ਤੁਸੀਂ, ਮੱਥੇ ਤੇ ਇਹਦੇ ਬਹੁਤ ਸੋਹਣਾ ਬਲੇਜ ਆ ਤੇ ਬਾਕੀ ਲੱਤਾਂ ਲੁੱਤਾਂ ਕਾਲੀਆਂ ਨੇ। ਤਾਹਾਂ ਤੋਂ ਜਿਹੜਾ ਬਾਡੀ ਦਾ ਰੰਗ ਆ, ਉਹ ਕਾਲਾ ਕਮੈਤ ਜਿਹਾ ਰੰਗ ਆ ਦੋਸਤੋ। ਇਹ ਘੋੜੀ ਸਿਤਾਰ ਦੇ ਬੱਚੇ ਤੋਂ ਮੇਟ ਕਰਾਈ ਵੀ ਆ।
ਇੱਥੇ ਇਹਨਾਂ ਦੇ ਕੋਲੇ ਆਪਦਾ ਹੀ ਇੱਕ ਵਛੇਰਾ ਹੈਗਾ, ਸਤਾਰ ਘੋੜੇ ਦਾ ਬੱਚਾ, ਉਹ ਤੋਂ ਮੇਟ ਕਰਾਈ ਆ ਤੇ ਹਜੇ ਚੈੱਕ ਪਾਸ ਤਾਂ ਹੈ ਨਹੀਂ। ਘੋੜੀ ਦੇ ਇਹਦੇ ਵੀ ਕੰਨ ਕੁੰਨ ਸੁਨੱਖੇ ਆ, ਪੈਰਾਂ ਕੰਨੀਓਂ ਵੀ ਮਜ਼ਬੂਤ ਆ, ਸਵਾਰੀ ਦੇ ਇਹ ਵੀ ਪਾਸ ਆ। ਸੋਹਣਾ ਤੋਰਾ ਤੁਰਦੀ ਹੈ ਇਹ ਘੋੜੀ ਵੀ। ਸੋ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਤਕਰੀਬਨ ਤਿੰਨੇ ਘੋੜੀਆਂ ਨੇ ਜਿਹੜੀਆਂ ਸਵਾਰੀ ਦੀਆਂ ਪਾਸ ਨੇ, ਤੁਰਦੀਆਂ ਨੇ। ਉਮਰ ਤਿੰਨਾਂ ਦੀ 5 ਤੋਂ 6 ਸਾਲ ਦੇ ਵਿੱਚ ਵਿੱਚ ਆ ਤੇ ਕੱਦ ਕਾਲੀ ਚੰਬੀ ਦਾ 61 ਇੰਚ ਆ ਤੇ ਦੂਜੀਆਂ ਦਾ 60 60 ਆ। ਤੇ ਹੁਣ ਆਪਾਂ ਆਹ ਟ੍ਰੇਲਰ ਬਾਰੇ ਤੁਹਾਨੂੰ ਦੱਸਦੇ ਆ। ਇਹ ਟ੍ਰੇਲਰ ਦੋਸਤੋ ਬਾਈ ਹੋਰਾਂ ਨੇ ਆਪ ਬਣਵਾਇਆ ਸੀਗਾ ਤੇ ਚੰਗਾ ਸੋਹਣਾ ਟ੍ਰੇਲਰ ਆ, ਕੁਛ ਕੁ ਟਾਈਮ ਪਹਿਲਾਂ ਹੀ ਬਣਾਇਆ ਸੀ, ਹੁਣ ਸੇਲ ਕਰਨਾ। ਇਹਦਾ ਥੋੜਾ ਥੋੜਾ ਅੰਦਰੋਂ ਬਾਹਰੋਂ ਵੀ ਤੁਹਾਨੂੰ ਦਿਖਾਵਾਂਗੇ ਪ੍ਰੋਪਰ। ਇਹਦੇ ਵਿੱਚ ਅੰਦਰ ਖੁਰਲੀਆਂ ਖਾਲਣੀਆਂ ਬਣੀਆਂ ਵੀਆਂ ਨੇ ਘੋੜੇ ਘੋੜੀਆਂ ਨੂੰ ਦਾਣਾ ਚਾਰਾ ਪਾਉਣ ਵਾਸਤੇ ਤੇ ਬਾਕੀ ਵਧੀਆ ਸੈੱਟ ਬਣਿਆ ਵਿਆ। ਦੂਹਰੇ ਟਾਇਰ ਲੱਗੇ ਵੇ ਆ ਇਹਦੇ, ਮੂਹਰੇ ਟੂਲ ਟਾਲ ਵਧੀਆ ਬਣਿਆ ਵਿਆ। ਇਹਦਾ ਜਿਹੜਾ ਅੰਦਰੋਂ ਵਿੱਚੋਂ ਸਾਈਜ਼ ਆ ਦੋਸਤੋ 9-5 ਆ, 9 ਫੁੱਟ 2 ਇੰਚ ਇਹਦੀ ਲੰਬਾਈ ਆ ਅੰਦਰੋਂ ਤਿਆਰ ਖੁਰਲੀ ਤੱਕ ਤੇ 5 ਫੁੱਟ 3 ਇੰਚ ਇਹਦੀ ਚੌੜਾਈ ਆ। ਬਾਈ ਹੋਰੇ ਦੱਸਦੇ ਆ ਵੀ ਦੋ ਜਾਨਵਰ ਵਧੀਆ ਖੜ ਕੇ ਵਗ ਜਾਂਦੇ ਆ ਇਹਦੇ 'ਚ। ਤੇ ਆਹ ਟੂਲ ਬਾਕਸ ਖੁੱਲਾ ਡੁੱਲਾ ਬਣਿਆ ਹੋਇਆ ਇਹਦੇ 'ਚ ਅੱਗੇ ਫਰੰਟ ਤੇ। ਆ ਤੁਸੀਂ ਦੇਖੋਗੇ ਸਮਾਨ ਸਮੂਨ ਰੱਖਣ ਨੂੰ ਦੋ ਟੂਲ ਬਾਕਸ ਬਣੇ ਪਏ ਆ, ਇੱਕ ਤਾਂ ਫਰੰਟ ਤੇ ਆ ਗਿਆ, ਇੱਕ ਥੋੜਾ ਜਿਹਾ ਪਿੱਛੇ ਹਟਵਾਂ। ਸੋ ਇਸ ਟ੍ਰੇਲਰ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਨੰਬਰ ਨੋਟ ਕਰ ਲਓ, ਪਿੰਡ ਅਮਲਾ ਸਿੰਘ ਵਾਲਾ, 9815508704। ਇਹ ਸਤਵੀਰ ਸਿੰਘ ਜੀ ਦਾ ਨੰਬਰ ਆ ਤੇ ਉੱਥੇ ਹੀ ਤੁਹਾਨੂੰ ਘੋੜੀਆਂ ਮਿਲ ਜਾਣਗੀਆਂ, ਉੱਥੇ ਹੀ ਇਹ ਟ੍ਰੇਲਰ ਸੇਲ ਆ। ਵਧੀਆ ਹੈਵੀ ਟ੍ਰੇਲਰ ਬਣਿਆ ਪਿਆ, ਤੁਸੀਂ ਦੇਖ ਸਕਦੇ ਹੋ, ਖੁਰਲੀ ਖਾਲਣੀ ਵਧੀਆ ਬਣੀ ਵੀ ਆ। ਬਰਨਾਲੇ ਤੋਂ ਤਕਰੀਬਨ ਮੇਰਾ ਖਿਆਲ 8-10 ਕਿਲੋਮੀਟਰ ਦੂਰ ਹੋਊ ਪਿੰਡ ਇਹ। ਪਹਿਲਾਂ ਸੰਘੇੜਾ ਆਉਂਦਾ, ਉਦੋਂ ਬਾਅਦ ਚੋਂ ਇਹ ਪਿੰਡ ਆ ਜਾਂਦਾ ਅਮਲਾ ਸਿੰਘ ਵਾਲਾ ਤੇ ਭੱਦਲਵੱਡ ਦੇ ਨਾਲ ਆ ਬਿਲਕੁਲ ਇਹ ਪਿੰਡ। ਨਾਲੋਂ ਨਾਲ ਹੀ ਪਿੰਡ ਆ, ਚਾਹੇ ਭੱਦਲਵੱਡ ਕਹਿ ਲਓ, ਚਾਹੇ ਅਮਲਾ ਸਿੰਘ ਵਾਲਾ ਕਹਿ ਲਓ, ਦੋਨੇ ਪਿੰਡ ਨਾਲੋਂ ਨਾਲ ਹੀ ਆ ਤੇ ਰੋਡ ਦੇ ਉੱਤੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਇਹ ਜਾਨਵਰ ਨੇ। ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਰੋਡ ਤੋਂ ਹਟਵਾਂ ਬਣਿਆ ਹੋਇਆ।